ਹਾਲੇਲੂਇਆ। ਸੋ ਅੱਜ ਅਸੀਂ ਪਿੰਡ ਵੜੈਚਾਂ ਦੇ ਵਿੱਚ ਪਹੁੰਚੇ ਹਾਂ, ਕਾਹਨੂੰਵਾਨ ਬਲਾਕ। ਸੋ ਇੱਕ ਜਵਾਨ ਬੱਚੇ ਦੀ ਜਿਹੜੀ ਆ ਹੱਤਿਆ ਕੀਤੀ ਗਈ ਆ ਇੱਕ ਸਿੱਖ ਫੈਮਿਲੀ ਦੇ ਵੱਲੋਂ, ਜਿਹਨੂੰ ਬਹੁਤ ਹੀ ਕੁੱਟਮਾਰ ਕਰਕੇ ਔਰ ਬੱਚੇ ਦੇ ਉੱਤੇ ਇੰਨਾ ਅਤਿਆਚਾਰ ਜਿਹੜਾ ਹੈ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਬੱਚੇ ਦੀ ਜਿਹੜੀ ਆ ਉਹ ਜਾਨ ਨਿਕਲ ਗਈ, ਮੌਤ ਹੋ ਗਈ ਔਰ ਪਰਿਵਾਰ ਜਿਹੜਾ ਆ ਪੂਰਾ ਦੁੱਖ ਦੀ ਘੜੀ ਦੇ ਵਿੱਚ ਹੈ। ਸੋ ਮੈਂ ਦੱਸਣਾ ਚਾਹਾਂਗਾ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ, ਮਿਨੋਰਟੀ ਕਮਿਸ਼ਨ ਚੇਅਰਮੈਨ ਪੰਜਾਬ, ਜਿਨ੍ਹਾਂ ਨੇ ਕੱਲ ਦਾ ਹੀ ਕਾਲ ਕਰਕੇ ਔਰ ਇਸ ਪਰਿਵਾਰ ਨੂੰ ਪੂਰਾ ਹੌਸਲਾ ਜਿਹੜਾ ਦਿੱਤਾ ਹੈ ਔਰ ਸਾਡੀ ਟੀਮ ਕੱਲ ਦੀ ਇਸ ਜਗ੍ਹਾ ਤੇ ਮੌਜੂਦ ਸੀ। ਸੋ ਕੱਲ ਸ਼ਾਮ ਨੂੰ ਜਦੋਂ ਥਾਣੇ ਦੇ ਵਿੱਚ ਜਾ ਕੇ ਪਰਚੇ ਦੀ ਕਾਰਵਾਈ ਚੱਲ ਰਹੀ ਸੀ, ਸਾਡੇ ਡਾਕਟਰ ਰਜੇਸ਼ ਮਸੀਹ ਜੀ ਸਾਡੇ ਨਾਲ ਖਲੋਤੇ ਨੇ, ਪੰਜਾਬ ਸੈਕਟਰੀ। ਇਹਨਾਂ ਨੇ ਬੜੀ ਹਿੰਮਤ ਮਾਰ ਕੇ ਪ੍ਰਧਾਨ ਗੌਰਵ ਜੀ ਦੇ, ਚੇਅਰਮੈਨ ਜੀ ਦੇ ਕਹਿਣ ਦੇ ਉੱਤੇ ਇਹ ਜਿਹੜਾ ਹੈ ਪਰਚਾ ਹੋਇਆ ਹੈ। ਸੋ ਪਰਚੇ ਦੀ ਕਾਪੀ ਜਿਹੜੀ ਆ ਉਹ ਸਾਡੇ ਵਿੱਚ ਹਾ- ਆ ਚੁੱਕੀ ਆ, ਸਾਡੇ ਕੋਲ ਹੈ। ਸੋ ਬਹੁਤ ਹੀ ਵੱਡੀ ਜਿਹੜੀ ਦੁੱਖ ਦੀ ਘੜੀ ਹੈ। ਸੋ ਸਾਡੇ ਚੇਅਰਮੈਨ ਸਾਹਿਬ, ਉਹਨਾਂ ਨੇ ਪਹੁੰਚਣਾ ਸੀ, ਰੁਝੇਵਿਆਂ ਦੇ ਕਾਰਨ ਉਹ ਪੂਰੇ ਸਮੇਂ ਤੇ ਇਸ ਜਗ੍ਹਾ ਤੇ ਨਹੀਂ ਪਹੁੰਚ ਸਕੇ। ਹੋ ਸਕਾ ਸਕੇ ਥੋੜੇ ਸਮੇਂ ਤੱਕ ਪਰਿਵਾਰ ਦੇ ਨਾਲ ਜਿਹੜਾ ਹੈ ਇਸ ਜਗ੍ਹਾ ਤੇ ਆ ਕੇ ਮਿਲਣ ਔਰ ਉਹਨਾਂ ਦੇ ਨਾਲ ਗੱਲਬਾਤ ਕਰਨ, ਪਰ ਉਹਨਾਂ ਨੇ ਸਾਨੂੰ ਇਸ ਜਗ੍ਹਾ ਤੇ ਘੱਲਿਆ ਹੈ ਕਿ ਤੁਸੀਂ ਪਰਿਵਾਰ ਦੇ ਨਾਲ ਜਾ ਕੇ ਉਹਨਾਂ ਨੂੰ ਹੌਸਲਾ ਦਿਵੋ ਔਰ ਐਫ ਆਰ ਆਈ ਜਿਹੜੀ ਆ ਉਹ ਹੋ ਚੁੱਕੀ ਹੈ। ਸੋ ਇਹ ਉਹ ਭੈਣ ਹੈ ਜਿਸ ਦਾ ਪਤੀ ਜਿਹੜਾ ਹੈ ਜਵਾਨ, ਇਹ ਜਿਹੜਾ ਪਤੀ ਆ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਹੈ। ਸੋ ਇਹ ਬੜਾ ਹੀ ਇੱਕ ਦੁੱਖ ਦੀ ਘੜੀ ਆ। ਸੋ ਮੈਂ ਉਹਨਾਂ ਹੋਇਆ ਜੇ ਨਹੀਂ ਹੋਇਆ, ਪਰਚੇ ਦੀ ਕਾਪੀ ਜਿਹੜੀ ਆ ਉਹ ਸਾਡੇ ਹੱਥ ਵਿੱਚ ਆ। ਸੋ ਗਲੋਬਲ ਕ੍ਰਿਸਚੀਅਨ ਐਕਸ਼ਨ ਟੀਮ ਇਸ ਜਗ੍ਹਾ ਤੇ ਪਹੁੰਚੀ ਆ ਚੇਅਰਮੈਨ ਜੀ ਦੇ ਕਹਿਣ ਦੇ ਉੱਤੇ। ਸੋ ਕਿਸੇ ਨੂੰ ਵੀ ਇਹ ਜਿਹੜੀ ਸ਼ੰਕਾ ਨਾ ਰਵੇ ਕਿ ਪਰਚਾ ਨਹੀਂ ਹੋਇਆ ਜਾਂ ਪਰਚਾ ਕੋਈ ਗਲਤ ਆ ਜਾਂ ਕੋਈ, ਇਹ ਓਰੀਜਨਲ ਜਿਹੜੀ ਅਸੀਂ ਫੋਟੋ ਕਾਪੀ ਇਸ ਜਗ੍ਹਾ ਤੇ ਲੈ ਕੇ ਆਏ, ਪਰਚਾ ਹੈ। ਸੋ ਜਿਹੜੀ ਕਤਲ ਦੀ ਧਾਰਾ ਹੈ ਉਹ ਲਗਾਈ ਗਈ ਹੈ। ਸੋ ਬੀਐਨਐਸ ਦੇ ਇੱਕ ਸੌ ਤਿੰਨ ਜਿਹੜੀ ਧਾਰਾ ਹੈ ਉਹ ਲਗਾਈ ਗਈ ਹੈ। ਸੋ ਅਸੀਂ ਇਸ ਪਰਿਵਾਰ ਦੇ ਵਿੱਚ ਪਹੁੰਚੇ ਹਾਂ। ਸੋ ਬੜਾ ਇਹ ਦੁੱਖ ਦਾ ਸਮਾਂ ਹੈ, ਬੜਾ ਹੀ ਦੁੱਖ ਦੀ ਘੜੀ ਆ। ਸੋ ਅਸੀਂ ਇਸ ਪਰਿਵਾਰ ਦੇ ਲਈ ਕੁਝ ਨਹੀਂ ਕਰ ਸਕਦੇ, ਪ੍ਰਾਰਥਨਾ ਕਰ ਸਕਦੇ ਹਾਂ। ਔਰ ਖਾਂਬਰਾ ਚਰਚ ਦੇ ਵੱਲੋਂ ਜਿਹੜੀਆਂ ਜ਼ਿੰਮੇਵਾਰੀਆਂ ਪ੍ਰਧਾਨ ਗੌਰਵ ਜੀ ਨੇ ਦਿੱਤੀਆਂ ਨੇ, ਜੋ ਕੁਝ ਵੀ ਹੈਲਪ ਦਾ ਸਮਾਂ ਆਵੇਗਾ, ਜੋ ਟਾਈਮ ਆਵੇਗਾ ਕਿ ਇਸ ਪਰਿਵਾਰ ਨੂੰ ਹੈਲਪ ਕੀਤੀ ਜਾਵੇ, ਉਹ ਵੀ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ, ਚੇਅਰਮੈਨ ਸਾਹਿਬ ਦੇ ਵੱਲੋਂ ਜਿਹੜੀ ਆ ਇਹਨਾਂ ਨੂੰ ਹੈਲਪ ਜਿਹੜੀ ਆ ਵੱਧ ਤੋਂ ਵੱਧ ਦਿੱਤੀ ਜਾਵੇਗੀ। ਸਾਡੇ ਵਿੱਚ ਪ੍ਰਧਾਨ ਸੋਨੂ ਜੀ ਨੇ, ਉਹ ਵੀ ਜਿਹੜੀ ਗੱਲਬਾਤ ਆ ਸਾਡੇ।